ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਗੁਲਾਮੀ ਵਾਲੇ ਦੇ ਵਿੱਚ, ਗੁਲਾਮ ਪੱਤਰਾ ਵੀ ਕਹਿ ਦਿੰਦੇ ਆ, ਗੁਲਾਮੀ ਵਾਲੇ ਪਿੰਡ ਦੇ ਵਿੱਚ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਵੀਰ ਦਾ ਕੰਮ ਵਪਾਰ ਦਾ ਵਾ। ਉਸ ਵਪਾਰ ਲੈਣ ਦੇ ਵਿੱਚ ਆਏ ਹੋਏ ਪੰਜ ਜਾਨਵਰਾਂ ਦੇ ਤੁਹਾਨੂੰ ਦਰਸ਼ਨ ਕਰਵਾਉਣੇ ਆ। ਚਾਰ ਗਾਵਾਂ ਦਿਖਾਉਣੀਆਂ ਵਾ ਤੁਹਾਨੂੰ, ਇੱਕ ਮੱਝ ਦਿਖਾਉਣੀ ਆ ਮਿੱਤਰੋ, ਤੇ ਅੱਡੋ ਅੱਡੀ ਬ੍ਰਾਂਡ ਹੋਣਗੇ। ਜਿਹੜਾ ਬ੍ਰਾਂਡ ਤੁਹਾਨੂੰ ਚਾਹੀਦਾ ਹੋਇਆ ਤੁਹਾਨੂੰ ਮਿਲ ਜਾਣਾ ਵਾ ਮਿੱਤਰੋ। ਜਿਹੜਾ ਜਾਨਵਰ ਸੂਇਆ ਹੋਊਗਾ ਉਹਦਾ ਦੁੱਧ ਤਿਆਰ ਮਿਲੂਗਾ, ਜਿਹੜੀ ਗੱਭਣ ਚੀਜ਼ ਹੋਊਗੀ ਉਹ ਤੁਸੀਂ ਲੈਣੀ ਆ। ਜਾਨਵਰ ਬੜੇ ਕਮਾਲ ਦੇ ਆ ਬਾਈ ਦੇ ਕੋਲੇ। ਆਓ ਮਿਲਦੇ ਆ ਵੀਰ ਨੂੰ, ਸਾਰੀ ਗੱਲਬਾਤ ਕਰਦੇ ਆ ਆਪਾਂ ਕਿਹੜੇ ਘਰ ਦੇ ਵਿੱਚ ਖੜੇ ਆ, ਕੀ ਗੱਲਬਾਤ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਜੀ। ਵਧੀਆ ਵੀਰੇ, ਠੀਕ ਠਾਕ।
ਸਿਹਤਾਂ ਦੇ ਪਰਿਵਾਰ ਬਾਈ?
ਵਧੀਆ ਵੀਰੇ, ਸਭ ਠੀਕ ਠਾਕ।
ਅੱਛਾ, ਇੱਕ ਵਾਰੀ ਆਪਣਾ ਨਾਮ ਦੱਸ ਦੇ ਭਰਾ।
ਮੇਰਾ ਨਾਮ ਵੀਰੇ ਸ਼ਿੰਦਾ ਸਿੰਘ।
ਛਿੰਦਾ ਸਿੰਘ। ਛਿੰਦੇ ਬਾਈ, ਅੱਜ ਤਾਂ ਧਲਿਆਰੇ ਵੀ ਪੱਗ ਨਾਲ ਦੇ ਪਾਏ ਆ ਹੈ।
ਹੋਰ
ਠੀਕ ਆ ਬਾਈ, ਘਰ ਪਰਿਵਾਰ ਠੀਕ ਠਾਕ ਆ ਸਾਰੇ?
ਵਧੀਆ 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 ਵੀਰੇ।
ਠੀਕ ਆ ਬਾਈ। ਅੱਛਾ ਛਿੰਦੇ ਵੀਰੇ, ਵਪਾਰ ਦਾ ਕੰਮ ਆ, ਜਾਨਵਰ ਫਿਰ ਆਉਂਦੇ ਜਾਂਦੇ ਰਹਿੰਦੇ ਆ ਬਾਈ?
ਆਉਂਦੇ ਜਾਂਦੇ ਆ ਜੀ ਹਰ ਰੋਜ਼ ਦੇ, ਮੱਝਾਂ ਵੀ ਤੇ ਗਾਵਾਂ ਵੀ।
ਮੱਝਾਂ ਵੀ ਆਉਂਦੀ ਹੈ ਕਿ ਗਾਵਾਂ? ਗਾਵਾਂ ਵੀ ਚੰਗੀ ਮੈਂਹ ਵੀ ਆ ਜਾਂਦੀ ਹੈ।
ਚੰਗੀ ਮੈਂਹ ਵੀ ਤੇ ਚੰਗੀ ਗਾਂ ਵੀ।
ਠੀਕ ਆ ਬਾਈ, ਕਹਿਣ ਤੋਂ ਭਾਵ ਇਹ ਆ ਵੀ ਹਰ ਵਕਤ ਜਿਹੜਾ ਜਾਨਵਰ ਪੰਜ ਸੱਤ ਮਿਲਦੇ ਹੀ ਮਿਲਦੇ।
ਹਾਂ ਹਾਂ, ਹਰ ਰੋ ਹਰ ਮੰਨ ਲਓ ਹਰ ਵੇਲੇ ਚਾਰ ਪੰਜ ਜਾਨਵਰ ਹੁੰਦੇ ਹੀ ਹੁੰਦੇ ਆ।
ਠੀਕ ਆ ਬਾਈ, ਠੀਕ ਆ। ਅੱਛਾ ਵੀਰੇ, ਨਾਮ ਆਪਣਾ ਛਿੰਦਾ ਵਾ ਤੇ ਸਨ ਆਫ ਬਾਈ ਮਲੂਕ ਸਿੰਘ।
ਹਾਂ, ਮਲੂਕ ਸਿੰਘ ਹੈ ਵੀਰੇ।
ਕਿਹੜੇ ਪਾਸੇ ਦੀ ਘਰ, ਕਿਹੜੇ ਪਾਸੇ ਆ ਗਿਆ
ਇਹ ਵੀਰੇ ਫਿਰੋਜ਼ਪੁਰ ਰੋਡ ਤੋਂ, ਮੰਨ ਲਓ ਮੁਕਤਸਰ ਰੋਡ ਆ ਫਿਰੋਜ਼ਪੁਰ ਤੋਂ, ਤੇ ਉੱਤੇ ਹੀ ਬਾਬੇ ਦੀ ਜਗ੍ਹਾ ਤੇ ਪੱਕੀ ਸੜਕ ਆ ਆਪਣੇ ਘਰ ਨੂੰ ਜਾਂਦੇ ਆ।
ਜੀ? ਸੂਆ ਵੀ ਨਾਲ? ਹਾਂ, ਸੂਆ ਤੇ ਬਾਬੇ ਦੀ ਜਗ੍ਹਾ ਤੋਂ ਨਾਲ ਸਿੱਧਾ ਸੱਜੇ ਹੱਥ ਮੋੜ ਆਵੇ।
ਸੂਬਾ ਵੀ ਨਾਲ ਹੈ ਬਾਬੇ ਦੀ ਜਗ੍ਹਾ ਤੋਂ, ਹਾਂ ਸਿੱਧਾ ਸੱਜੇ ਹੱਥ। ਹਾਂਜੀ
ਹਾਂ ਠੀਕ ਆ ਬਾਈ। ਅੱਛਾ, ਸਿੱਧੀ ਘਰੇ ਆ ਜਾਂਦੀ ਉਹ ਸੜਕ ਆਪਣੇ।
ਹਾਂਜੀ ਵੀਰੇ।
ਅੱਛਾ ਵੀਰੇ, ਅੱਜ ਜਾਨਵਰ ਪੰਜ ਆ, ਪਹਿਲੀ ਵੈੜ ਦੀ ਕੀ ਡਿਟੇਲ ਆ ਵੀਰੇ?
ਇਹ ਪਹਿਲੀ ਵਾਰ ਨੂੰ ਚਾਰ ਦਿਨ ਹੋ ਗਏ ਸੂਈ ਨੂੰ, ਚਾਲੀ ਇੱਕ ਸੌ ਵੀਹ ਦੀ ਆਪ ਹੈ, ਪੈਪਰ ਦੀ ਮਗਰ ਵੱਛੀ ਏ।
ਜੀ ਚਾਲੀ ਇੱਕ ਸੌ, ਠੀਕ ਹੈ ਵੀਰੇ, ਚਾਲੀ ਇੱਕ ਸੌ ਵੀਹ ਦੀ ਆਪ ਆ, ਪਾਈਪਰ ਦੀ ਮਗਰ ਇਹਦੇ ਵੱਛੀ ਆ।
ਚਾਰ ਦਿਨ ਹੋ ਗਏ ਸੂਈ। ਹਾਂ ਹਾਂਜੀ, ਚਾਰਾਂ ਦਿਨਾਂ ਸੂਈ, ਵੀਹ ਲੀਟਰ ਬੋਲਾ ਤਿਆਰ ਇਹਦੇ ਥੱਲੇ ਹੁਣ।
ਅੱਛਾ, ਚਾਰਾਂ ਦਿਨਾਂ ਦੀ ਸੂਈ ਥੱਲੇ। ਠੀਕ ਆ ਬਾਈ, ਤੇਰਾ ਮਨ ਕੀ ਕਹਿੰਦਾ ਕਿੰਨੇ ਤੇ ਚਲੀ ਜਾਊਗੀ?
ਮੇਰਾ ਮਨ ਤੀਹ ਤੋਂ ਪਲੱਸ ਦਾ ਕਹਿੰਦਾ ਵੀ ਤੀਹ ਤੋਂ ਪਲੱਸ ਜਾਊਗੀ।
ਚਲੀ ਜਾਊ ਬੜਾ ਫਿਕਸ ਆਰਡਰ ਦੇ ਵਿੱਚ ਚਵਾਈ ਚਵਾਈ।
ਹਾਂ, ਫਿਕਸ ਆਰਡਰ ਦੇ ਵਿੱਚ।
ਹੂੰ। ਅੱਛਾ ਵੀਰੇ, ਚੋਣਾ ਹੱਥੀ ਚਵਾਈ ਵਧੀਆ?
ਹਾਂ, ਹੱਥੀ ਚਵਾਈ ਦੋ ਪਾਸੇ ਬਹਿ ਕੇ।
ਠੀਕ ਹੈ, ਕੱਢੀ ਬਾਹਰੋਂ ਤੋਰੀ ਭਰਾ ਇਹਨੂੰ, ਖੋਲੀ ਮਾੜਾ ਜਿਹਾ। ਲੈ ਵੀ ਮਿੱਤਰੋ, ਚਾਲੀ ਇੱਕ ਵੀਹ ਦੀ ਇਹ ਆਪ ਆ, ਮਗਰ ਇਹਦੇ ਪਾਈਪਰ ਦੀ ਵੱਛੀ ਆ ਮਿੱਤਰੋ। ਸੂਆ ਪਹਿਲਾਂ ਹੀ ਆ ਵੀਰੇ?
ਪਹਿਲਾ ਚਾਰ ਦੰਦ।
ਪਹਿਲਾ ਸੂਆ ਵਾ, ਚਾਰ ਦੰਦ ਵਹਿੜੀ ਆ ਕਰਮ ਵਾਲੀ, ਦੇਖ ਸਕਦੇ ਹੋ ਤੁਸੀਂ। ਦੁੱਧ ਬੋਲਾ ਇਹਦੇ ਥੱਲੇ ਵੀਹ ਕਿਲੋ ਕੰਡੇ ਲਾਉਣ ਵਾਲਾ ਹਾਜ਼ਰ ਨਾਜ਼ਰ ਆ। ਜਿਹੜੇ ਭਰਾ ਨੇ ਚੰਗੇ ਕੰਮ ਦੇ ਲਈ, ਚੰਗੀ ਚਵਾਈ ਦੇ ਲਈ ਪਹਿਲਣਾ ਵਹਿੜਾ ਵੀ ਨਵਾਂ ਫਾਰਮ ਖੋਲਿਆ ਵਾ, ਤਾਂ ਮਿੱਤਰੋ ਉਹਨਾਂ ਨੂੰ ਇਹ ਅੰਗ ਅਪਣਾਉਣਾ ਬਹੁਤ ਬਾਕਮਾਲ ਰਹੂਗਾ, ਕਿਉਂਕਿ ਅੱਗੇ ਆਉਣ ਵਾਲੇ ਮੌਸਮ ਨੂੰ ਬਹੁਤ ਕਵਰ ਕਰੂਗੀ। ਇੱਕ ਗੱਲ ਹੋਰ ਆ, ਗਰਮੀ ਘੱਟ ਮਨਾਊਗੀ ਬਾਈ, ਹਨਾ?
ਹਾਂ ਵੀਰੇ, ਬਿਲਕੁਲ ਜੀ ਬਿਲਕੁਲ।
ਹਾਂ, ਕਿਉਂਕਿ ਮੈਂ ਇੱਕ ਚੀਜ਼ ਵੇਖੀ ਹੈ, ਚਾਲੀ ਇੱਕ ਵੀਹ, ਚਾਲੀ ਸਤਾਈ, ਇਹਨਾਂ ਦੇ ਜਾਨਵਰ ਗਰਮੀ ਬਹੁਤ ਜ਼ਿਆਦਾ ਘੱਟ ਮਨਾਉਂਦੇ ਆ।
ਹਾਂ,
ਬਾਕੀ ਫਿਕਸ ਆਰਡਰ ਬਹੁਤ ਬਾਕਮਾਲ ਆ ਮਿੱਤਰੋ, ਦੇਖ ਸਕਦੇ ਹੋ ਤੁਸੀਂ। ਚਵਾਈ ਕਿਵੇਂ ਲੱਗੀ ਆ ਵੀਰੇ?
ਚਵਾਈ ਬਹੁਤ ਵਧੀਆ ਪੋਲੀ ਹੈ ਜੀ।
ਠੀਕ ਆ, ਵੱਛੀ ਛੱਡ ਕੇ ਵਿਖਾ ਦਈਏ ਥਣ।
ਹਾਂ ਜ਼ਰੂਰ।
ਚੱਲ ਕਰ ਦੇ ਮਿਹਨਤ ਵੀਰੇ। ਲੈ ਵੀ ਮਿੱਤਰੋ ਪਿਊਸ, ਲੈ ਵੀ ਮਿੱਤਰੋ ਵੱਛੀ ਛੱਡਤੀ ਆ। ਤੁਹਾਨੂੰ ਮੈਂ ਥਣਾਂ ਦੀ ਧਾਰ ਆ ਜਿਹੜੀ, ਜਿਹੜਾ ਜਾਨਵਰ ਸੂਇਆ ਉਹਨੂੰ ਪਾਸ ਜ਼ਰੂਰ ਕਰਵਾ ਕੇ ਜਾਊਂਗਾ। ਗੱਬਣ ਤੁਸੀਂ ਆਪ ਵੇਖ ਲਿਓ ਆ ਕੇ। ਵੇਖੋ ਵੀ ਮਿੱਤਰੋ ਕਿਹਨਾਂ ਦੀ ਚਵਾ ਚ ਬਾ ਵੀਰੇ ਧਾਰਾ ਹੀ ਮਾਰਨੀ ਆਪਾਂ ਪਸਮਾ ਕਰਾ ਕੇ ਤੇ। ਹੂੰ ਹੂੰ, ਨਹੀਂ ਠੀਕ ਆ ਬਈ ਹਨਾ, ਨਹੀਂ ਠੀਕ ਆ ਬਈ, ਓਕੇ ਆ ਰਿਪੋਰਟ। ਜਾ ਬੰਦੇ ਵੀਰੇ, ਵੱਛੀ ਵੀ ਬੜੀ ਪਿਆਰੀ ਆ ਮਗਰ ਹਨਾ।
ਹਾਂ,
ਹੂੰ, ਅੱਛਾ ਵੀਰੇ ਰੇਟ
ਰੇਟ ਇੱਕ ਪੰਦਰਾਂ ਜੀ,
ਦੇਣ ਲੈਣ ਵਾਲਾ ਮੇਰੇ ਵਰਕੇ ਵੀ ਸਾਬੇ ਤੂੰ ਆਇਆ ਚੱਲ ਗਏ ਤੇ ਇੰਨੇ ਦੀ ਦੇ ਦੇਣੀ ਆਪਾਂ ਬਸ। ਹਾਂ ਤੇ ਨਾ ਲੱਖ ਰੁਪਈਏ ਦੀ ਜਾਣਦੀ ਨਾ ਕਰ, ਕੁਛ ਨਹੀਂ ਹੁੰਦਾ, ਪਹਿਲੀ ਵੈੜ ਆ ਹੈ।
ਇੱਕ ਦਸ ਦੀ ਦੇ ਦਿਆਂਗੇ। ਨਹੀਂ, ਲੱਖ ਦੀ।
ਨਹੀਂ ਵੀਰਾ ਨਹੀਂ ਮੰਨ ਜਾ ਕਰ, ਮੈਂ ਤੈਨੂੰ ਕੋਈ ਭਕਾਈ ਵਾਲਾ ਰੇਟ ਨਹੀਂ ਲਾਇਆ।
ਚਲ ਕੋਈ ਨਹੀਂ, ਦੇਖ ਲਾਂਗੇ, ਆ ਜਾਏ ਕਰ ਲਾਂਗੇ ਮਾਨਤਾ।
ਹਾਂ ਬਾਅਦ ਦੇਖ ਲੈਣੇ ਕਿਹਾ ਦੇ ਦਾਂਗੇ, ਕੋਈ ਗੱਲ ਨਹੀਂ। ਅੱਛਾ ਦੋ ਨੰਬਰ ਵਾਲੀ ਦੱਸੀ ਬਈ ਵੱਛੀ ਵੀਰੇ।
ਇਹ ਚਾਰ ਦੰਦ ਦਾ ਮੂੰਹ ਵੀਰੇ, ਪਹਿਲਾ ਹੀ ਸੂਆ, ਹਜੇ ਦਸ ਬਾਰਾਂ ਦਿਨ ਪਏ ਇਹਦੇ ਸੂਣ 'ਚ।
ਠੀਕ ਆ, ਪਹਿਲੇ ਸੂਆ ਸੂਣ ਦੇ ਵਿੱਚ ਹੈ।
ਹਾਂ,
ਠੀਕ ਆ ਬਈ, ਇਹ ਕਿਹੜੇ ਸੀਮਨ ਦੀ ਆ ਵੀਰੇ?
ਇਹ ਵੀਰੇ ਸੀਮਨ ਮੰਨ ਲਓ ਪੁੱਛਿਆ ਨਹੀਂ ਤਾਂ ਮਹਾ ਮਾਲਕ, ਹਾਂ ਰਿਕਾਰਡ ਨਹੀਂ ਹੈਗਾ, ਹੈਗੀ ਮੰਨ ਲਓ ਫਾਰਮ ਦੀ ਵੱਛੀ ਹੈ।
ਰਿਕਾਰਡ ਨਹੀਂ ਹੈਗਾ, ਸਿਆਣੀ ਗੱਲ ਆ ਫਾਰਮ ਦੀ। ਦੁੱਧ ਤਾਂ ਇਹ ਵੀ ਵੱਛੀ ਚੰਗਾ ਪਾ ਜੂਗੀ ਬਈ ਹਨਾ।
ਹਾਂ ਬਹੁਤ,
ਦਿਨ ਕਿੰਨੇ ਪਏ ਆ ਵੀਰੇ ਇਹਦੇ ਹਜੇ?
ਇਹਦੇ ਦਸ ਦਿਨ ਪਏ ਹਜੇ ਬਾਕੀ।
ਹਜੇ ਤਾਂ ਫਿਰ ਬਹੁਤ ਬਣੂਗੀ ਥੱਲੋਂ ਹਨਾ।
ਹਾਂ
ਕਰੀ ਵੀਰੇ ਤੋਰੀ ਮਾੜੀ ਜਿਹਨੂੰ, ਭਲੀ ਪੁਲੀ ਬੜੀ ਸਾਂਭੀ ਰੂਹ ਵਾਲਾ ਹਨਾ ਕਿਸੇ ਨੇ।
ਹਾਂ ਹਾਂ
ਹੂੰ, ਵੱਛੀ ਦੀ ਫੇਸ ਕੁਆਲਿਟੀ ਬੜੀ ਆ ਯਾਰ। ਨਹੀਂ ਠੀਕ ਆ ਬਈ, ਤੁਰਦੀ ਤਰਦੀ ਭਲਵਾਨਾਂ ਵਾਂਗੂ ਆ ਹਨਾ।
ਹਾਂਜੀ ਹਾਂਜੀ
ਹੂੰ, ਮੈਂ ਕਿ ਡਿੱਗ ਗਿਆ ਸੀ?
ਹਾਂ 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 ਇੱਥੇ ਹੀ ਡਿੱਗਿਆ ਸੀ।
ਠੀਕ ਆ, ਇੱਥੇ ਹੁਣ ਹੀ ਡਿੱਗਿਆ। ਠੀਕ ਹੈ ਠੀਕ। ਲੈ ਮਿੱਤਰੋ ਦੇਖ ਸਕਦੇ ਆ ਬਾਈ। ਹੂੰ, ਓਕੇ ਆ ਜਾਵਾਂ ਬਾਈ, ਬੜੀ ਚੰਗੀ ਥੱਲੋਂ ਯਾਰ ਹਨਾ।
ਹਾਂ
ਅੱਛਾ ਇਹਦਾ ਰਿਕਾਰਡ ਆਪਾਂ ਜੇ ਕੋਈ ਲੋੜ ਪਈ ਤਾਂ ਲੈ ਕੇ ਵੀ ਦੇ ਦਿਆਂਗੇ।
ਬਿਲਕੁਲ ਬਿਲਕੁਲ, ਸਾਰਾ ਰਿਕਾਰਡ ਲੈ ਕੇ ਦੇਵਾਂਗੇ ਜੀ।
ਠੀਕ ਆ ਵੀਰੇ, ਠੀਕ ਆ, ਓਕੇ ਭਾਈ।
ਹਾਂ, ਇਹਦਾ ਰੇਟ ਇੱਕ ਲੱਖ ਸੱਤਰ ਹਜ਼ਾਰ ਰੁਪਈਆ ਜੀ,
ਇਹਦਾ ਰੇਟ ਵੀਰੇ ਦੇਣ ਲੈਣ ਵਾਲਾ? ਹਾਂ ਤੇ ਨਾ ਬਸ ਠੀਕ ਆ, ਮਾਨਤਾਨ ਹੋਰ ਵੀ ਹੋ ਜੂ ਮੌਕੇ ਤੇ।
ਡੇਢ ਦੀ ਦੇ ਦਾਂਗੇ, ਹੋ ਜੂਗਾ ਜੀ।
ਠੀਕ ਆ ਬਾਈ। ਅੱਛਾ ਵੀਰੇ ਦੋ ਤਿੰਨ ਨੰਬਰ ਤੇ ਸੌਰੀ ਮੈਂ ਆ ਜਿਹੜੀ ਬਾਈ
ਇਹ ਦੂਸਰਾ ਸੂਆ ਜੀ, ਸੂਣ ਵਾਲੀ ਹੈ, ਦਸ ਦਿਨ ਅਜੇ ਰਹਿੰਦੇ ਇਹਦੇ ਸੂਣ।
ਦੂਸਰਾ ਸੂਆ ਸੂਈ ਹੈ, ਸੂਣਾ ਵੀਰੇ ਨੇ ਦਸ ਦਿਨ ਦੇ ਤੇ ਬੰਦੇ ਵੀਰੇ ਇਹਦਾ ਦੁੱਧ ਦਾ ਰਿਕਾਰਡ ਬਾਈ
ਇਹਦਾ ਚੌਦਾਂ ਲੀਟਰ ਦੁੱਧ ਦਿੱਤਾ ਇਹਨੇ ਜੀ।
ਦੇ ਦੂਗੀ ਇਹਨਾਂ ਦਾ, ਮੈਂ ਪਲੀ ਪੁਲੀ ਚੰਗੀ ਹੈ ਹਨਾ, ਲੇਵਾ ਵੀ ਬਣਾ ਜੂਗੀ ਪੂਰਾ।
ਹਾਂ ਹਾਂ,
ਹਾਂ, ਕਿੰਨੇ ਦੀ ਦੇ ਦਈਏ ਵੀਰੇ?
ਇਹ ਇੱਕ ਪੰਤਾਲੀ ਦੇ ਦੇ, ਚਾਲੀ ਦੀ।
ਜੈਸ ਤੈਨੂੰ ਹਾਂ ਨਾ ਹੋਰ ਮੇਰਾ ਕਿੰਨਾ ਕਰੇਗਾ ਕਿੰਨਾ?
ਹੋਰ ਮਾਨਤਾ ਨਾ ਹੋ ਜਾਏਗਾ ਕੋਈ, ਬਸ ਜਾਇਜ਼ ਜਿਹਾ ਹੀ ਆਖਿਆ ਆਪਾਂ, ਤੁਸੀਂ ਕਹਿ ਦੋ ਕੋਈ ਗੱਲ ਨਹੀਂ।
ਮੈਂ ਕਹਿਦਾ ਕੁਛ, ਮੇਰਾ ਤਾਂ ਇੱਕ ਵੀਹ ਦਾ ਇਰਾਦਾ ਸੀ ਹੈ।
ਨਹੀਂ ਵੀ ਆਪਾਂ ਤੀਹ ਤੋਂ ਬਾਹਰ ਹੀ ਦੇਣੀ ਹੈ ਜੀ।
ਕਿੰਨੇ ਦੀ ਫਿਰ? ਠੀਕ ਹੈ ਬਈ, ਕੱਢੀ ਪਾ ਦੋ ਵੀਰੇ। ਲੈ ਵੀ ਮਿੱਤਰੋ ਇੱਕ ਲੱਖ ਤੀਹ ਹਜ਼ਾਰ ਤੋਂ ਬਾਹਰ ਮਿਲੂਗੀ ਇੱਕ। ਮੈਂ ਚੰਗੀ ਆ ਬਾਈ ਹਨਾ, ਪੱਧਰੀ ਪੁੱਧਰੀ ਚੰਗੀ ਆ, ਬਾਕੀ ਪਲੀ ਪੁਲੀ ਵੀ ਚੰਗੀ ਆ।
ਹਾਂਜੀ,
ਸੂਆ ਤੀਜਾ ਕਿ ਦੂਜਾ ਸੂੰਦੀ ਵੀਰੇ?
ਸੂਆ ਦੂਸਰਾ ਮਾਲਕ ਦਾ ਸੀ, ਬਾਕੀ ਹੁਣ ਤੀਸਰਾ ਹੀ ਮੰਨ।
ਤੀਸਰਾ ਮੰਨ ਲਾ। ਹਾਂ ਕੋਈ ਚੱਕਰ ਨਹੀਂ, ਲੇਵਾ ਲੂਆ ਵਾਕਈ ਬੜਾ ਜ਼ਬਰਦਸਤ ਲਿਆ ਵੀਰੇ।
ਹਾਂ ਹਾਂ,
ਦੁੱਧ ਤੇਰਾਂ ਚੌਦਾਂ ਕਿਲੋ ਖੁੱਲਾ ਡੱਲਾ ਦੇਈ ਜਾਊਗੀ ਮੈਂ ਯਾਰ।
ਖੁੱਲਾ ਡੋਲਾ ਪਾਊਗੀ।
ਹੂੰ, ਦੁੱਧ ਵਾਲੇ ਪੱਖ ਤੋਂ ਮੈਂ ਮਜ਼ਬੂਤ ਰਹੂਗੀ ਪੂਰੀ।
ਹਾਂਜੀ ਹਾਂ,
ਬਾਕੀ ਵੱਡੀ ਵੱਡੀ ਵੀ ਹੈ, ਛੋਟੀ ਨਹੀਂ ਬਾਈ ਹਨਾ। ਬਣਦੇ ਵੀਰੇ, ਲੈ ਵੀ ਪੁੱਤ ਵਿਖਾ ਦੇ ਲੇਵਾ ਕੇਰਾਂ ਦੀ ਸਰਨਾ ਹਨਾ ਬਾਈ।
ਨਹੀਂ ਸਰ ਨੇ ਉਹ ਆਂਦਾ ਸੂਣ ਦੇ ਨੇੜੇ ਨਾ ਉਦੋਂ ਇੱਕ ਦੋ ਚਾਰ ਦਿਨ ਬਾਅਦ ਚ ਬਿਲਕੁਲ ਵਧੀਆ ਸਰ।
ਹਾਂ, ਬਾਅਦ ਚ ਸੈੱਟ ਹੋ ਜੂ, ਇਹ ਹੁੰਦੀ ਆ ਕਈ ਵਾਰੀ ਚੱਲ ਮਈਆਂ।
ਹਾਂ,
ਠੀਕ ਆ ਬਾਈ। ਅੱਛਾ ਵੀਰੇ, ਆਹ ਗਾਂ ਬਾਰੇ ਦੱਸੀ ਬਾਈ।
ਇਹ ਗਾਂ ਨੂੰ ਅੱਜ ਸੂਈ ਨੂੰ ਹਫਤਾ ਹੋ ਗਿਆ, ਮਗਰ ਇਹਦੇ ਵੱਛਾ ਹੈ, ਵੀਹ ਲੀਟਰ ਦੁੱਧ ਤਿਆਰ ਹੈ, ਵੀਹ ਤੋਂ ਬਾਹਰ ਉਹ ਵੱਛਾ ਜੀ ਉਧਰ ਹੈ।
ਠੀਕ ਆ। ਬੱਚਾ ਇਹਦਾ ਕਿਹੜਾ ਵੀਰੇ? ਅੱਛਾ, ਆਹ ਬੱਚਾ ਇਹਦਾ। ਕਿੰਨੇ ਦਿਨ ਹੋ ਗਏ ਸੂਈ ਨੂੰ ਬਾਈ ਇਹਨੂੰ?
ਇਹਨੂੰ ਹਫਤਾ ਹੋ ਗਿਆ ਵੀਰੇ ਸੂਈ ਨੂੰ, ਵੀਹ ਲੀਟਰ ਤਿਆਰ ਹੈ ਜੀ।
ਠੀਕ ਹੈ। ਦੁੱਧ ਕਿ ਵੀਹ ਲੀਟਰ ਤਿਆਰ, ਦੁੱਧ ਬੜਾ ਚੰਗਾ ਵਜੂਦ ਦੇ ਹਿਸਾਬ ਨਾਲ ਹਨਾ।
ਹਾਂ, ਦੋਵੇਂ ਟਾਈਮ ਆਪਾਂ ਚਵਾ ਕੇ ਦੇਵਾਂਗੇ।
ਬਸ ਠੀਕ ਆ ਬਾਈ, ਓਕੇ ਵੀਰੇ। ਸੀਲ ਆ ਝੋਣ ਚੜ੍ਹਨ ਨੂੰ।
ਹਾਂ, ਚੋਣ ਨੂੰ ਬਿਲਕੁਲ ਸੀਲ, ਭਾਵੇਂ ਇੱਥੇ ਹੀ ਬੱਚਾ ਛੱਡ ਲਓ। ਤੇ
ਠੀਕ ਆ ਬਾਈ, ਓਕੇ ਭਰਾ। ਤੋਰ ਦੀ ਵੀਰੇ ਲੰਮੀ ਮਾੜੀ। ਠੀਕ ਆ ਬਾਈ, ਓਕੇ ਜਮਾ। ਲਿਆ ਵੀਰੇ, ਇਹਦਾ ਰੇਟ ਕੀ ਰਹੂਗਾ ਬਾਈ ਦੇਣ ਲੈਣ ਵਾਲਾ?
ਇਹਦਾ ਪੈਂਹਠ ਹਜ਼ਾਰ ਰੁਪਈਆ ਜੀ, ਦੇਣ ਲੈਣ ਵਾਲਾ ਬਿਲਕੁਲ ਜਾਇਜ਼।
ਤੇ ਐ ਨਾ ਕਹਿ, ਦੁੱਧ ਦੇ ਹਿਸਾਬ ਨਾਲ ਤਾਂ ਨਹੀਂ ਤੂੰ ਜ਼ਿਆਦੇ ਮੰਗੇ, ਪਰ ਫਿਰ ਵੀ ਮੇਰਾ ਮਾਣ
ਹਾਂ, ਉਹ ਤੇਰਾ ਮਾਣ ਹੋ ਜਾਏਗਾ
ਕਿੰਨਾ?
ਕਿ ਹੋਰ ਕਰ ਦਾਂਗੇ ਦੋ ਹਜ਼ਾਰ,
ਦੋ ਨਾਲ ਨਹੀਂ ਗੱਲ ਬਣਨੀ, ਖੁੱਲੇ ਜੇ ਦਿਲ ਨਾਲ ਕਹਿ ਰਹੇ ਸਾਬਿਆ ਇੰਨੇ ਦੀ ਦੇਣੀ ਆ।
ਸੱਠ ਦੀ ਦੇ ਦਿਆਂਗੇ।
ਚੱਲ ਪਚਵੰਜਾ ਜੇ ਨਿਬੇੜ ਦਿਆ ਕੰਮ ਹੈ।
ਨਹੀਂ ਨਹੀਂ, ਦੁੱਧ ਬਹੁਤ ਹੈ ਵੈੜ।
ਵੇਖ ਲੈ ਯਾਰ, ਜਾਣ ਦੇ। ਚੱਲ ਆ ਬੱਚਾ ਇਹਨੂੰ ਵੀ ਵੇਖੀਏ ਥਾਣੇ ਦੀ ਮਾਰੀਏ ਧਰ। ਲੈ ਵੀ ਮਿੱਤਰੋ, ਇਹਦਾ ਵੀ ਬੱਚਾ ਲਾ ਕੇ ਤੁਹਾਨੂੰ ਚਵਾ ਦਿੰਦਾ ਵਿਖਾ। ਗਰਲੈਂਡੋ ਵਾਲਾ ਪੱਖ ਜ਼ਿਆਦਾ ਰੱਖਦੀ ਆ ਵੀਰੇ, ਹੈਨਾ?
ਹਾਂ ਬਿਲਕੁਲ।
ਸੌ ਜੋ ਸੱਤਰ ਪੈਸੇ ਗਾਂ ਗਰਲੈਂਡੋ ਵਾਲੇ ਪੱਖ ਨੂੰ ਆ।
ਹਾਂ
ਇੱਕ ਗੱਲ ਹੋਰ ਤੈਨੂੰ ਮੰਨਣੀ ਪੈਣੀ ਆ ਵੀਰੇ, ਜਿੰਨੀਆਂ ਗਰਲੈਂਡੋ ਨਸਲ ਦੀਆਂ ਤੈਨੂੰ ਗਾਵਾਂ ਮਿਲਣਗੀਆਂ, ਦੁੱਧੋਂ ਬਹੁਤ ਖਰੀਆਂ ਮਿਲਣਗੀਆਂ।
ਹਾਂ, ਚਵਾਈ ਵੀ ਬਹੁਤ ਮੰਨ ਲਓ ਚੰਗੀ ਜ਼ਬਰਦਸਤ ਹੈ।
ਹਾਂ ਹਾਂ, ਦੂਜਿਆਂ ਦੇ ਮਾਰ ਦੇ ਵੀਰੇ। ਨਹੀਂ ਠੀਕ ਆ ਬਈ, ਠੀਕ ਆ ਬਈ, ਓਕੇ। ਕੋਈ ਮਾੜੀ ਨਹੀਂ ਦੁੱਧ ਪੀਣ ਵਾਲੇ ਨੂੰ ਯਾਰ, ਜਿਹਨੇ ਮਈਆਂ ਮੁਈਆਂ ਦਾ ਦੁੱਧ ਘਰਾਂ 'ਚ ਦੇਣਾ।
ਹੁਣ ਵੀਹ ਕਿੱਲੋ ਦੁੱਧ ਇੱਕ ਜਾ ਹੁਣ ਦੁੱਗਣਾ ਮੁੱਲ।
ਹਾਂ, ਮਾੜੀ ਨਹੀਂ ਬਾਪੂ, ਗਾਂ ਘਰੇ ਚੋਣ ਵਾਲੇ ਨੂੰ ਕੀ ਮਾੜੀ ਆ। ਬਾਕੀ ਵੱਡੀ ਗੱਲ ਇਹ ਆ ਯਾਰ, ਦੁੱਧ ਵੀ ਚੰਗਾ ਚਿੱਟਾ ਆ ਜਾਂਦਾ ਹਨਾ, ਪੀਣ ਪੂਣ ਨੂੰ ਦੁੱਧ ਦਾ ਸਵਾਦ ਵੱਖਰਾ ਆਊਗਾ।
ਹਾਂ ਹਾਂ ਬਿਲਕੁਲ। ਹਾਂ ਹਾਂ,
ਹੂੰ। ਅੱਛਾ ਵੀਰੇ, ਇਹ ਤਾਂ ਹੋ ਗਏ ਚਾਰ, ਜਰਸੀ ਵੀ ਦੱਸੀ ਬਾਈ।
ਜਰਸੀ ਦਾ ਦਸ ਦਿਨ ਰਹਿੰਦੇ ਆ ਜੀ ਸੂਣ ਚ।
ਠੀਕ ਆ ਵੀਰੇ।
ਹਾਂਜੀ,
ਤੇ ਵੱਡੇ ਬਾਈ ਦੁੱਧ ਦਾ ਕੀ ਰਿਕਾਰਡ ਆ ਇਹਦਾ?
ਦੁੱਧ ਦੇ ਨੇ ਪਹਿਲੇ ਸੂਵੇ ਅਠਾਰਾਂ ਸਤਾਰਾਂ ਅਠਾਰਾਂ ਸਤਾਰਾਂ ਕਿਲੋ ਦੁੱਧ ਪਿਓਰ।
ਠੀਕ ਹੈ, ਪਿਓਰ ਆ ਹਨਾ ਪੰਜਾਬ ਵਾਲੇ, ਮੂੰਹ ਮਾ ਵਿਖਾਈ ਜਾਂਦਾ ਪੁੱਤ, ਜਰਸੀ ਵਾਲੇ ਬੜੇ ਫੋਨ ਲਾਉਂਦੇ ਸੀ ਯਾਰ।
ਹਾਂ, ਮੂੰਹ ਇਹ ਕੰਨੀਆਂ ਵਾਲੇ ਦੰਦ ਚੁੱਕਦੀ ਪਈ ਆ ਜੀ।
ਠੀਕ ਹੈ, ਦੂਜਾ ਸੂਆ ਹੈ। ਵੇਖੋ ਬਾਈ ਕਰਾਂ ਦੀ ਬਾਈ, ਵਾਕਿਆ ਯਾਰ ਪਿਓਰਟੀ ਚੰਗੀ।
ਹਾਂ, ਦੂਜਾ ਸੂਆ।
ਅੱਛਾ, ਇਹ ਕਿੰਨੇ ਦੀ ਦੇ ਦਈਏ ਬ੍ਰਦਰ?
ਇਹ ਪੈਂਹਠ ਹਜ਼ਾਰ ਦੀ ਦੇ
ਨਾ ਐ ਨਾ ਕਰ, ਮੈਂ ਫੇਰ ਵੇਖ ਲਾ ਮੇਰਾ ਵੀਰਾ ਬਣ ਕੇ ਪੈਂਟ ਨਾ ਕਰ ਜੈ ਜੀ।
ਦਾਂ। ਮੈਂ ਤਾਂ ਜਾਇਜ਼ ਹੀ ਆਖੀ ਯਾਰ, ਕੋਈ ਵੀ
ਨਾ ਤੂੰ ਦੱਸ ਖੁੱਲ ਕੇ ਜੇ
ਖੁੱਲ ਕੇ, ਬਾਕੀ ਫਿਰ ਤੂੰ ਕੋਈ ਗੱਲ ਨਹੀਂ।
ਮੈਂ ਨਿਬੇੜ ਦਿਆ ਕੰਮ ਹੈ, ਮੈਂ ਹੂੰ ਮੈਂ ਬਣ ਜੂਗੀ ਥੱਲੋਂ ਚੰਗੀ।
ਬਾਕੀ ਸੀਲ ਠੰਡੀ ਵੀ ਬਹੁਤ ਹੈ, ਜਿਵੇਂ ਮਰਜ਼ੀ ਆ ਝੁੱਲ ਢੁੱਲ ਐ ਬਹੁਤ ਵਧੀਆ। ਹਾਂ,
ਉਰੇ ਲਿਆ ਫੜਾ ਰੱਸਾ, ਕਿੰਨੇ ਦੀ? ਹਾਂ ਨਾ ਦੱਸ ਬਸ, ਤੂੰ ਕਹਿ ਦੇ ਨਾ ਤੇਰੇ ਨਾਲ ਗੱਲ ਬਣ।
ਤੂੰ ਹੀ ਕਹਿਣਾ, ਮੈਂ ਤਾਂ ਬਿਲ ਮੈਂ ਤਾਂ ਬਿਲਕੁਲ ਜਾਇਜ਼ ਹੀ ਆਖੀ ਯਾਰ,
ਨਹੀਂ ਤੂੰ ਐ ਕਹਿ ਦੇ ਵੀ ਸਾਬੇ ਤੇਰੇ ਲਈ ਇੰਨੇ ਦੀ ਹੈ ਬਸ।
ਪੂਰੇ ਦੇ ਦਿਆਂਗੇ ਯਾਰ ਸੱਠ ਸੱਠ।
ਸੱਠ ਦੀ ਮੈਂ ਤੇਰੇ ਨਾਲ ਬਾਹਲੀ ਨਹੀਂ ਆਉਂਦਾ, ਤਿੰਨ ਛੱਡ ਦੀ ਬਾਈ ਸੱਠ ਚ ਬਸ। ਸਾਲ ਫੜ, ਕੋਈ ਗੱਲ ਮੈਂ ਤੈਨੂੰ ਬਾਹਲਾ ਨਹੀਂ ਕਹਿੰਦਾ, ਤੂੰ ਦਿਹਾੜੀ ਬਣਾ ਆਪਦੀ, ਤੇਰੀ ਮੈਨੂੰ ਪਤਾ ਪਚਵੰਜਾ ਚੁਰੰਜਾ ਨੂੰ ਫੜੀ ਹੋਣੀ ਹੈ ਤੇਰੀ ਵੀ, ਚੱਲ ਤੈਨੂੰ ਦੋ ਬਣ ਜੂਗਾ। ਠੀਕ ਆ, ਹਾਂ ਖੁਸ਼ ਹੋ ਕੇ ਦੇ ਦੀ।
ਠੀਕ ਹੈ।
ਇਹਨੂੰ ਗੱਬਣ ਗੁੱਬਣ ਦਾ ਪਤਾ ਕਿੰਨੇ ਦੀ, ਕਿਤੋਂ, ਕਿਹੜੇ ਸੀਮਨ ਤੋਂ, ਕੋਈ ਪਤਾ ਕਰਦੇ?
ਹਾਂ, ਉਹ ਵੀ ਸਾਰਾ ਮੰਨ ਲਓ ਨਾ ਮੈਂ ਦੱਸਿਆ, ਬਾਕੀ ਆਪਾਂ ਪੁੱਛ ਕੇ ਦੱਸ ਦੇ, ਡਿਟੇਲ ਦੇ ਵੀ ਦੇਵਾਂਗੇ ਸਾਰੀ, ਸਾਰੇ ਮੰਨ ਲਓ ਡੰਗਰਾਂ ਦੀ ਡਿਟੇਲ ਦੇ ਦਿਆਂਗੇ।
ਹਾਂ, ਬਸ ਰਿਕਾਰਡ। ਠੀਕ ਆ ਬਾਈ, ਠੀਕ ਆ, ਧੰਨਵਾਦ। ਠੀਕ ਬਾਈ, ਠੀਕ ਆ ਬਾਈ, ਓਕੇ, ਧੰਨਵਾਦ। ਨੰਬਰ ਦੇਈ ਕਰਾਂ ਦੇ ਵੀਰੇ ਆਪਦਾ।
ਪਚਾਨਵੇਂ ਨੌ ਪੱਚੀ ਇੱਕੀ ਜ਼ੀਰੋ ਉੱਨੀ, ਪਚਾਨਵੇਂ ਨੌ ਪੱਚੀ ਇੱਕੀ ਜ਼ੀਰੋ ਉੱਨੀ।
ਜੀ, ਇੱਕੀ ਵਾਰੀ ਹੋਰ ਬੋਲ ਦੇ ਵੀਰੇ। ਜੀ ਠੀਕ ਆ ਬਈ, ਇਸ ਨੰਬਰ ਤੇ ਵੀਰੇ ਨਾਲ ਕਰ ਲਿਓ ਮਿੱਤਰੋ ਤੁਸੀਂ ਗੱਲਬਾਤ। ਸਾਰੇ ਬ੍ਰਾਂਡ ਦਿਖਾਤੇ ਆ ਤੁਹਾਨੂੰ, ਜਿਹੜਾ ਬ੍ਰਾਂਡ ਤੁਹਾਨੂੰ ਪਸੰਦ ਆ। ਗੱਭਰੂ ਦੀ ਥੋੜੀ ਜਿਹੀ ਵੀਡੀਓ ਬਣਾ ਦੇ, ਵਾਹਵਾ ਚਿਰ ਦਾ ਖੜਾ ਮੇਰੇ ਕੋਲੇ, ਬੰਦਾ ਸ਼ਰਾਰਤੀ ਹੈ, ਗੁੱਡੇ ਗੱਡੇ ਬੜੇ ਚੜਾਉਂਦਾ ਯਾਰ, ਉਹ ਉੱਥੋਂ ਛੱਤ ਤੋਂ ਉਤਰ ਕੇ ਆਇਆ। ਤੇ ਧੰਨਵਾਦ ਮਿੱਤਰੋ ਤੁਹਾਡਾ, ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਨਾਲ। ਜਲਦ ਮਿਲਦੇ ਆ ਕਿਸੇ ਨਵੀਂ ਵੀਡੀਓ ਦੇ ਨਾਲ।